ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਰਾਜਵੰਤ ਨੂੰ ਆਖਿਰ ਖੁਸ਼ਪ੍ਰੀਤ ਨੂੰ ਹਾਂ ਹੀ ਕਹਿਣੀ ਪਈ। ਮਨਜੀਤ ਨੇ ਐਤਵਾਰ ਤੱਕ ਸਾਰੀ ਤਿਆਰੀ ਕਰ ਲਈ ਸੀ। ਰਾਜਪ੍ਰੀਤ ਨੂੰ ਬਹੁਤ ਸਾਰੇ ਤੋਹਫ਼ੇ ਲਿਆਂਦੇ ਤੇ ਖੁਸ਼ਪ੍ਰੀਤ, ਰਾਜਵੰਤ, ਉਹਨਾਂ ਦੀ ਮੰਮੀ ਸਭ ਲਈ ਤੋਹਫ਼ੇ ਲੈ ਕੇ ਆਏ। ਰਾਜਵੰਤ ਐਤਵਾਰ ਨੂੰ ਆ ਗਿਆ ਤੇ ਮਨਜੀਤ ਨੇ ਸਾਰੇ ਸ਼ਗਨ ਵਿਹਾਰ ਕਰਕੇ ਖੁਸ਼ਪ੍ਰੀਤ ਨੂੰ ਤੇ ਰਾਜਪ੍ਰੀਤ ਨੂੰ ਤੇ ਰਾਜਵੰਤ ਨੂੰ ਤੇ ਵਿਦਾ ਕਰ ਦਿੱਤਾ। ਉਹ ਆਪਣੇ ਘਰੇ ਚਲੇ ਗਏ। ਖੁਸ਼ਪ੍ਰੀਤ ਤੇ ਆਪਣੀ ਨੰਨ੍ਹੀ ਪਰੀ ਨੂੰ ਲੈ ਕੇ ਘਰ ਪਹੁੰਚ ਹੀ ਗਈ, ਪਰ ਉਹਦੀ ਮੰਮੀ ਨੇ ਕੋਈ ਸਵਾਗਤ ਤਾਂ ਕੀ ਕਰਨਾ ਸੀ, ਉਲਟਾ ਘਰ ਜਿੰਦਰਾ ਲੱਗਿਆ ਹੋਇਆ ਸੀ। ਰਾਜਵੰਤ ਨੇ ਖੁਦ ਹੀ ਜਿੰਦਰਾ ਖੋਲ੍ਹ ਕੇ ਖੁਸ਼ਪ੍ਰੀਤ ਦਾ ਮੂੰਹ ਮਿੱਠਾ ਕਰਵਾ ਕੇ ਦਰਵਾਜ਼ੇ 'ਤੇ ਤੇਲ ਚੋ ਕੇ ਖੁਸ਼ਪ੍ਰੀਤ ਅਤੇ ਰਾਜਪ੍ਰੀਤ ਨੂੰ ਅੰਦਰ ਲੈ ਕੇ ਗਿਆ। ਖੁਸ਼ਪ੍ਰੀਤ ਤੇ ਰਾਜਵੰਤ ਫਿਰ ਵੀ ਬਹੁਤ ਖੁਸ਼ ਸੀ। ਬਹੁਤ ਦਿਨਾਂ ਬਾਅਦ ਰਾਜਵੰਤ ਦੇ ਚਿਹਰੇ 'ਤੇ ਖੁਸ਼ੀ ਸੀ, ਉਹ ਹੱਸਦਾ ਦੇਖਿਆ। ਰਾਜਵੰਤ ਆਪਣੀ ਧੀ ਨਾਲ ਖੇਡਣ ਲੱਗ ਗਿਆ ਤੇ ਖੁਸ਼ਪ੍ਰੀਤ ਘਰ ਦੇ ਕੰਮ ਕਰਨ ਲੱਗ ਗਈ। ਨਵੰਬਰ ਦਾ ਮਹੀਨਾ ਚੱਲਦਾ ਸੀ, ਠੰਡ ਵੀ ਵਾਹਵਾ ਹੋ ਗਈ, ਦਿਨ ਬਹੁਤ ਛੋਟੇ ਹੋ ਗਏ, ਪਰ ਰਾਜਵੰਤ ਦੀ ਮੰਮੀ ਹਾਲੇ ਬੁਟੀਕ ਤੋਂ ਘਰ ਨਹੀਂ ਆਈ ਸੀ, ਜਦ ਕਿ ਅੱਜ ਐਤਵਾਰ ਸੀ। ਰਾਜਵੰਤ ਨੇ ਜਦੋਂ ਫੋਨ ਕੀਤਾ, ਤੁਸੀਂ ਇੰਨਾ ਲੇਟ ਕਿਉਂ? ਤਾਂ ਰਾਜਵੰਤ ਦੀ ਮੰਮੀ ਨੇ ਕਿਹਾ, ਮੈਨੂੰ ਪਤਾ ਤੂੰ ਅੱਜ ਉਹਨਾਂ ਦੋਵਾਂ ਨੂੰ ਲੈ ਕੇ ਆਇਆ, ਮੈਂ ਤੈਨੂੰ ਪਹਿਲਾਂ ਕਿਹਾ ਸੀ ਮੈਂ ਨਹੀਂ ਉਸ ਕਲਮੂਹੀ ਦੇ ਨਾਲ ਰਹਿਣਾ। ਰਾਜਵੰਤ ਆਪਣੀ ਮੰਮੀ ਨੂੰ ਫਿਰ ਸਮਝਾਉਣ ਲੱਗਾ, ਮੰਮੀ ਤੁਸੀਂ ਕੀ ਕਹੀ ਜਾਂਦੇ ਹੋ, ਆਪਣੇ ਘਰ ਤੁਹਾਡੀ ਪੋਤੀ ਆ, ਤੁਹਾਡੀ ਪੋਤੀ ਨਹੀਂ? ਮੰਮੀ ਤੁਸੀਂ ਕਿਉਂ ਮੈਨੂੰ ਦੁਖੀ ਕਰਦੇ ਹੋ? ਖੁਸ਼ਪ੍ਰੀਤ ਫਿਰ ਕਿੱਥੇ ਰਹੂਗੀ? ਇਹ ਉਹਦਾ ਹੀ ਘਰ ਹੈ, ਆਪਾਂ ਸਾਰੇ ਇਕੱਠੇ ਰਹਾਂਗੇ। ਪਰ ਰਾਜਵੰਤ ਦੀ ਮੰਮੀ ਨੇ ਬਿਨਾਂ ਗੱਲ ਕੀਤੇ ਫੋਨ ਕੱਟ ਦਿੱਤਾ। ਖੁਸ਼ਪ੍ਰੀਤ ਰਸੋਈ ਵਿੱਚੋਂ ਆ ਕੇ ਪੁੱਛਣ ਲੱਗੀ, ਮੰਮੀ ਜੀ ਕਿਉਂ ਨਹੀਂ ਆਏ? ਅੱਜ ਤਾਂ ਬਹੁਤ ਲੇਟ ਨੇ। ਰਾਜਵੰਤ ਕਹਿੰਦਾ, ਮੈਂ ਤਾਂ ਫੋਨ ਕੀਤਾ ਸੀ, ਉਹਨਾਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਖੁਸ਼ਪ੍ਰੀਤ ਕਹਿੰਦੀ, ਲੈ ਦੱਸ, ਐਵੇਂ ਕਿਵੇਂ ਆਉਣ ਤੋਂ ਮਨ੍ਹਾ ਕਰ ਦਿੱਤਾ, ਬੁਟੀਕ 'ਤੇ ਕਿੱਥੇ ਰੁਕਣਗੇ? ਰਾਜਵੰਤ ਕਹਿੰਦਾ, ਸ਼ਾਇਦ ਉਹ ਮਾਮੇ ਹੁਣਾਂ ਵੱਲ ਚਲੇ ਗਏ ਹੋਣੇ ਆ, ਖੁਸ਼ਪ੍ਰੀਤ ਤੂੰ ਫਿਕਰ ਨਾ ਕਰ, ਕੱਲ੍ਹ ਨੂੰ ਆ ਜਾਣਗੇ। ਖੁਸ਼ਪ੍ਰੀਤ ਨੇ ਉਸ ਵਕਤ ਹੀ ਰਾਜਵੰਤ ਦੀ ਮਾਮੀ ਜੀ ਨੂੰ ਫੋਨ ਲਾ ਲਿਆ। ਸਤਿ ਸ਼੍ਰੀ ਅਕਾਲ ਤੋਂ ਬਾਅਦ ਖੁਸ਼ੀ ਨੇ ਸਭ ਦਾ ਹਾਲ ਚਾਲ ਪੁੱਛਿਆ ਤੇ ਫਿਰ ਮੰਮੀ ਜੀ ਬਾਰੇ ਪੁੱਛਿਆ ਕਿ ਮੰਮੀ ਜੀ ਤੁਹਾਡੇ ਕੋਲ ਆਏ ਹੋਏ ਨੇ? ਰਾਜਵੰਤ ਦੀ ਮਾਮੀ ਜੀ ਨੇ ਕਿਹਾ, ਹਾਂ ਇੱਥੇ ਹੀ ਆਈ ਹੈ, ਕਹਿ ਕੇ ਫੋਨ ਕੱਟ ਦਿੱਤਾ। ਖੁਸ਼ਪ੍ਰੀਤ ਦੀ ਕੋਈ ਗੱਲ ਨਹੀਂ ਸੁਣੀ। ਖੁਸ਼ਪ੍ਰੀਤ ਨੇ ਰਾਜਵੰਤ ਨੂੰ ਦੱਸ ਦਿੱਤਾ ਕਿ ਮੰਮੀ ਜੀ ਨਾਨਕੇ ਗਈ ਹੈ। ਖੁਸ਼ਪ੍ਰੀਤ ਕਹਿੰਦਾ, ਜੀ ਆਪਾਂ ਕੱਲ੍ਹ ਨੂੰ ਜਾ ਕੇ ਮੰਮੀ ਨੂੰ ਲੈ ਆਵਾਂਗੇ, ਨਾਲ ਹੀ ਮਾਮਾ ਜੀ ਹੁਣਾਂ ਨੂੰ ਮਿਲ ਆਵਾਂਗੇ। ਖੁਸ਼ਪ੍ਰੀਤ ਕਹਿੰਦੀ, ਰਾਜਵੰਤ ਅੱਗੋਂ ਕਹਿੰਦਾ, ਨਹੀਂ ਖੁਸ਼ਪ੍ਰੀਤ, ਤੈਨੂੰ ਨਹੀਂ ਲੈ ਕੇ ਜਾਣਾ, ਮੈਂ ਇਕੱਲੇ ਹੀ ਜਾਊਂਗਾ। ਮਾਮਾ ਜੀ ਹੋਣੀ ਸਿਰਫ਼ ਮੰਮੀ ਦੀ ਸੁਣਦੇ ਆ, ਗਲਤੀ ਨਹੀਂ ਦੇਖਣੀ। ਉਹਨਾਂ ਨੇ ਬਸ ਬੋਲਣਾ ਸ਼ੁਰੂ ਕਰ ਦੇਣਾ। ਜਦੋਂ ਡੈਡੀ ਹੁੰਦੇ ਸੀ, ਕੋਈ ਵੀ ਗੱਲ ਹੋਣੀ, ਮਾਮਾ ਜੀ ਗਲਤ ਸਹੀ ਨਹੀਂ ਦੇਖਦੇ ਸੀ, ਬਸ ਮੰਮੀ ਦੇ ਪੱਖ ਦੀ ਗੱਲ ਕਰਦੇ ਸੀ। ਖੁਸ਼ਪ੍ਰੀਤ ਨੂੰ ਕੁਝ ਸਮਝ ਨਹੀਂ ਆਉਂਦਾ ਸੀ ਕਿ ਮੰਮੀ ਜੀ ਕੀ ਸੋਚਦੇ ਆ, ਮੈਂ ਤਾਂ ਕਿਹਾ ਸੀ ਕਿ ਬੱਚੇ ਦੇ ਆਉਣ ਤੋਂ ਬਾਅਦ ਮੈਂ ਬੁਟੀਕ ਦਾ ਸਾਰਾ ਕੰਮ ਸੰਭਾਲ ਲਵਾਂਗੀ। ਅਗਲੇ ਦਿਨ ਸਵੇਰੇ ਜਲਦੀ ਉੱਠ ਕੇ ਰਾਜਵੰਤ ਆਪਣੇ ਨਾਨਕੇ ਘਰ ਚਲਾ ਗਿਆ। ਜਲਦੀ ਵਾਪਸ ਆ ਜਾਊਂ, ਫਿਰ ਆ ਕੇ ਹਸਪਤਾਲ ਜਾਣਾ ਸੀ। ਪਰ ਮੰਮੀ ਨੇ ਨਾਲ ਆਉਣ ਤੋਂ ਮਨ੍ਹਾ ਕਰ ਦਿੱਤਾ। ਉਹ ਇੱਕੋ ਗੱਲ ਕਹੀ ਜਾਂਦੀ ਕਿ ਖੁਸ਼ਪ੍ਰੀਤ ਨਾਲ ਨਹੀਂ ਰਹਿਣਾ। ਮਾਮਾ ਜੀ ਹਰ ਗੱਲ ਵਿੱਚ ਆਪਣੀ ਭੈਣ ਦਾ ਸਾਥ ਦਿੰਦੇ ਸੀ। ਰਾਜਵੰਤ ਦੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਇੱਕੋ ਸ਼ਰਤ ਰੱਖ ਦਿੱਤੀ ਕਿ ਖੁਸ਼ਪ੍ਰੀਤ ਤੇ ਆਪਣੀ ਮਾਂ ਦੋਵਾਂ ਵਿੱਚੋਂ ਇੱਕ ਨੂੰ ਚੁਣ ਲਵੇ, ਚਾਹੇ ਤਾਂ ਆਪਣੀ ਮਾਂ ਨੂੰ ਚੁਣ ਲਵੇ ਜਾਂ ਆਪਣੀ ਘਰਵਾਲੀ ਖੁਸ਼ਪ੍ਰੀਤ ਨੂੰ ਚੁਣ ਲਵੇ। ਰਾਜਵੰਤ ਨੇ ਸਿਰਫ਼ ਇੰਨੀ ਗੱਲ ਕਹੀ ਕਿ ਮੰਮੀ, ਮੇਰਾ ਵਿਆਹ ਹੀ ਕਿਉਂ ਕੀਤਾ ਸੀ ਫਿਰ ਤੁਸੀਂ? ਹੁਣ ਕਿਵੇਂ ਛੱਡ ਦਿਆਂ? ਮੈਂ ਨਹੀਂ ਆਪਣੀ ਧੀ ਤੇ ਖੁਸ਼ਪ੍ਰੀਤ ਬਗੈਰ ਰਹਿ ਸਕਦਾ। ਪਰ ਉਹਦੀ ਕਿਸੇ ਨੇ ਕੋਈ ਗੱਲ ਨਾ ਸੁਣੀ। ਦੋ ਘੰਟੇ ਬਾਅਦ ਮਾਮਾ ਜੀ ਤੇ ਮਾਮੀ ਰਾਜਵੰਤ ਨਾਲ ਝਗੜਾ ਕਰੀ ਗਏ। ਰਾਜਵੰਤ ਨੂੰ ਚਾਹ ਪੀਣ ਤਾਂ ਪਾਣੀ ਤਾਂ ਕਿਸੇ ਨੇ ਕੀ ਪੁੱਛਣਾ ਸੀ, ਬਸ ਉਹਦੀ ਮੰਮੀ ਪੁੱਠੇ ਸਿੱਧੇ ਇਲਜ਼ਾਮ ਰਾਜਵੰਤ ਤੇ ਖੁਸ਼ਪ੍ਰੀਤ 'ਤੇ ਲਾਈ ਗਈ। ਰਾਜਵੰਤ ਬਿਨਾਂ ਕੁਝ ਬੋਲੇ ਆਪਣੇ ਨਾਨਕਿਆਂ ਤੋਂ ਵਾਪਸ ਆ ਗਿਆ ਤੇ ਘਰ ਆਉਣ ਦੀ ਬਜਾਏ ਸਿੱਧਾ ਹਸਪਤਾਲ ਹੀ ਚਲਾ ਗਿਆ। ਖੁਸ਼ਪ੍ਰੀਤ ਨੇ ਰਾਜਪ੍ਰੀਤ ਦੇ ਸੁੱਤੀ ਪਈ ਤੋਂ ਸਾਰੇ ਘਰ ਦੇ ਕੰਮ ਕਰ ਲਏ ਤੇ ਰਾਜਵੰਤ ਨੂੰ ਉਡੀਕਣ ਲੱਗੀ। ਜਦੋਂ ਹੀ ਕਾਲ ਆ ਗਈ ਤਾਂ ਰਾਜਵੰਤ ਨੇ ਕਿਹਾ, ਖੁਸ਼ਪ੍ਰੀਤ, ਮੈਂ ਹਸਪਤਾਲ ਆ ਗਿਆ, ਸ਼ਾਮ ਨੂੰ ਡਿਊਟੀ ਤੋਂ ਬਾਅਦ ਘਰ ਆਵਾਂਗਾ। ਖੁਸ਼ਪ੍ਰੀਤ ਕਹਿੰਦੀ, ਤੁਸੀਂ ਪਹਿਲਾਂ ਘਰ ਆ ਕੇ ਰੋਟੀ ਖਾ ਜਾਂਦੇ, ਹੁਣ ਇਹ ਨਾ ਕਹਿਣਾ ਕਿ ਰੋਟੀ ਖਾ ਕੇ ਆਇਆ, ਮੈਨੂੰ ਪਤਾ ਬਹੁਤ ਪਰੇਸ਼ਾਨ ਹੋ, ਭੁੱਖੇ ਹੀ ਵਾਪਸ ਆਏ ਹੋਏ ਹੋ। ਹੁਣ ਗੁਰੀ ਕੋਲ ਜਾ ਕੇ ਰੋਟੀ ਖਾ ਆਓ, ਉਹ ਹਸਪਤਾਲ ਵਿੱਚ ਟਿਫਨ ਲੈ ਕੇ ਆਉਂਦੀ ਹੈ। ਰਾਜਵੰਤ ਕਹਿੰਦਾ, ਖੁਸ਼ਪ੍ਰੀਤ, ਤੂੰ ਟੈਨਸ਼ਨ ਨਾ ਲੈ, ਮੈਂ ਗੁਰੀ ਭੈਣ ਕੋਲ ਜਾ ਕੇ ਰੋਟੀ ਖਾ ਲਵਾਂਗਾ। ਖੁਸ਼ਪ੍ਰੀਤ ਨੇ ਰਾਜਵੰਤ ਨਾਲ ਗੱਲ ਕਰਕੇ ਆਪਣੇ ਡੈਡੀ ਨਾਲ ਗੱਲ ਕੀਤੀ, ਦੱਸਿਆ ਕਿ ਰਾਜਵੰਤ ਬਹੁਤ ਪਰੇਸ਼ਾਨ ਹੈ, ਹਸਪਤਾਲ ਜਾ ਕੇ ਉਹ ਮਿਲ ਕੇ ਗੱਲ ਕਰਨ, ਉਸ ਨੂੰ ਸਮਝਾਉਣ, ਕਿਉਂਕਿ ਖੁਸ਼ਪ੍ਰੀਤ ਨੂੰ ਪਤਾ ਸੀ ਕਿ ਰਾਜਵੰਤ ਬਹੁਤ ਪਰੇਸ਼ਾਨ ਹੈ, ਘਰ ਦੇ ਝਗੜੇ ਦਾ ਮਾਹੌਲ ਬਹੁਤ ਹੀ ਉਹਦੇ ਦਿਮਾਗ 'ਤੇ ਅਸਰ ਨਾ ਕਰ ਜਾਵੇ। ਬਲਵਿੰਦਰ ਉਸ ਵੇਲੇ ਆਪਣੇ ਦਫ਼ਤਰ ਤੋਂ ਛੁੱਟੀ ਲੈ ਕੇ ਰਾਜਵੰਤ ਦੇ ਹਸਪਤਾਲ ਕੋਲ ਚਲਾ ਗਿਆ। ਰਾਜਵੰਤ ਬਲਵਿੰਦਰ ਨੂੰ ਆਉਂਦੇ ਦੇਖ ਦਰਵਾਜ਼ੇ ਵਿੱਚ ਜਾ ਕੇ ਮਿਲਦਾ ਤੇ ਉਹਨਾਂ ਨੂੰ ਅੰਦਰ ਲਿਜਾ ਕੇ ਕੁਰਸੀ ਅੱਗੇ ਕਰਕੇ ਬੈਠਣ ਨੂੰ ਕਹਿ ਆਪ ਕਹਿਣ ਲੱਗਾ।
ਰਾਜਵੰਤ ਕਹਿੰਦਾ, ਡੈਡੀ ਜੀ, ਜੇ ਕੋਈ ਕੰਮ ਸੀ ਮੈਨੂੰ ਕਹਿਣਾ ਸੀ, ਮੈਂ ਘਰ ਆ ਜਾਣਾ ਸੀ, ਤੁਸੀਂ ਕਿਉਂ ਇੰਨੀ ਦੂਰ ਆਉਣਾ ਸੀ? ਬਲਵਿੰਦਰ ਕਹਿੰਦਾ, ਉਹ ਨਹੀਂ ਪੁੱਤਰ, ਮੈਂ ਤਾਂ ਇੱਥੇ ਲੁਧਿਆਣੇ ਆਪਣੇ ਦਫ਼ਤਰ ਦੇ ਕੰਮ ਤੇਰੇ ਹਸਪਤਾਲ ਦੇ ਨੇੜੇ ਆਇਆ ਸੀ, ਸੋਚਿਆ ਤੈਨੂੰ ਮਿਲ ਲਵਾਂ। ਕੀ ਹੋਇਆ ਪੁੱਤ, ਤੇਰਾ ਚਿਹਰਾ ਕਿਉਂ ਉਤਰਿਆ ਹੋਇਆ ਹੈ? ਰਾਜਵੰਤ ਕਹਿੰਦਾ, ਕੁਝ ਨਹੀਂ ਡੈਡੀ ਜੀ, ਤੁਹਾਨੂੰ ਉੱਦਾਂ ਹੀ ਲੱਗਦਾ, ਮੈਂ ਠੀਕ ਹਾਂ, ਬਸ ਥੋੜ੍ਹੀ ਬਹੁਤ ਕੰਮ ਦੀ ਟੈਨਸ਼ਨ ਹੈ, ਹੋਰ ਕੁਝ ਨਹੀਂ। ਡੈਡੀ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਬਲਵਿੰਦਰ ਸਮਝਾਉਣ ਲੱਗਿਆ ਕਿ ਪੁੱਤ, ਮੈਂ ਪਿਓ ਆਂ ਤੇਰਾ, ਮੈਂ ਸਮਝਦਾ ਘਰ ਦੇ ਮਾਹੌਲ ਨੇ ਤੈਨੂੰ ਪਰੇਸ਼ਾਨ ਕੀਤਾ ਹੋਇਆ। ਖੁਸ਼ੀ ਤੇ ਗੁਰੀ ਦੇ ਜਨਮ ਵੇਲੇ ਵੀ ਮੈਂ ਇਹ ਸਭ ਕੁਝ ਝੱਲਿਆ ਸੀ। ਬਸ ਆਪਣੇ ਦਿਲ ਦਿਮਾਗ 'ਤੇ ਇਹਨਾਂ ਗੱਲਾਂ ਦਾ ਅਸਰ ਨਹੀਂ ਹੋਣ ਦੇਣਾ। ਮੇਰਾ ਪੁੱਤ, ਆਪਣਾ ਧਿਆਨ ਰੱਖ। ਰਾਜਵੰਤ ਕਹਿਣ ਲੱਗਾ, ਹਾਂਜੀ ਡੈਡੀ ਜੀ, ਮੈਂ ਆਪਣਾ ਧਿਆਨ ਰੱਖੂੰਗਾ। ਬਲਵਿੰਦਰ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਤੇ ਚਾਹ ਪੀ ਕੇ ਗੁਰੀ ਨੂੰ ਮਿਲ ਕੇ ਵਾਪਸ ਚਲਾ ਗਿਆ। ਜਾਂਦੇ ਹੋਏ ਖੁਸ਼ੀ ਨੂੰ ਵੀ ਉਹਦੇ ਸਹੁਰੇ ਘਰ ਮਿਲਣ ਚਲਾ ਗਿਆ। ਖੁਸ਼ੀ ਆਪਣੇ ਡੈਡੀ ਨੂੰ ਆਉਂਦੇ ਦੇਖ ਕੇ ਭੱਜ ਕੇ ਬਲਵਿੰਦਰ ਦੇ ਗਲੇ ਲੱਗ ਰੋਣ ਲੱਗ ਗਈ। ਬਲਵਿੰਦਰ ਕਹਿੰਦਾ, ਖੁਸ਼ੀ ਪੁੱਤ, ਰੋਣਾ ਨਹੀਂ, ਜੇ ਤੂੰ ਕਮਜ਼ੋਰ ਪੈ ਗਈ ਤਾਂ ਤੁਹਾਡਾ ਘਰ ਖਰਾਬ ਹੋ ਜਾਣਾ। ਪੁੱਤ, ਤੂੰ ਆਪਣੀ ਮੰਮੀ ਜੀ ਨਾਲ ਗੱਲ ਕਰ, ਉਹਨਾਂ ਨੂੰ ਘਰ ਲੈ ਕੇ ਆਓ, ਫਿਰ ਸਭ ਕੁਝ ਠੀਕ ਹੋ ਜਾਣਾ। ਖੁਸ਼ਪ੍ਰੀਤ ਆਪਣੇ ਡੈਡੀ ਜੀ ਨੂੰ ਦੱਸਣ ਲੱਗੀ ਕਿ ਮੈਂ ਤਾਂ ਰਾਤ ਵੀ ਸਵੇਰੇ ਵੀ ਫੋਨ ਕੀਤਾ ਸੀ ਮੰਮੀ ਜੀ ਨੂੰ, ਪਰ ਉਹ ਨਹੀਂ ਮੰਨਦੇ, ਬਹੁਤ ਬੋਲਦੇ ਨੇ। ਡੈਡੀ ਜੀ ਤੁਹਾਨੂੰ ਵੀ ਬੋਲ ਬੋਲਦੇ ਨੇ ਕਿ ਤੁਸੀਂ ਹੀ ਮੈਨੂੰ ਤੇ ਰਾਜਵੰਤ ਨੂੰ ਵੀ ਸਭ ਕੁਝ ਸਿਖਾਉਂਦੇ ਹੋ। ਇਹੀ ਗੱਲਾਂ ਉਹ ਅੱਜ ਰਾਜਵੰਤ ਨੂੰ ਵੀ ਬੋਲੇ। ਜਦੋਂ ਚ ਬੁਟੀਕ 'ਚ ਘਾਟਾ ਪਿਆ, ਮੰਮੀ ਜੀ ਆਪਾਂ ਨੂੰ ਬੋਲੀ ਜਾਂਦੇ ਆ। ਤੇ ਬਲਵਿੰਦਰ ਖੁਸ਼ੀ ਨੂੰ ਸਮਝਾ ਕੇ ਦਫ਼ਤਰ ਜਾਣ ਦੀ ਬਜਾਏ ਘਰ ਨੂੰ ਹੀ ਚਲਾ ਗਿਆ। ਉਹ ਖੁਦ ਇੰਨਾ ਪਰੇਸ਼ਾਨ ਹੋ ਗਿਆ ਕਿ ਉਹ ਦਫ਼ਤਰ ਜਾਣ ਨੂੰ ਮਨ ਹੀ ਨਹੀਂ ਕੀਤਾ। ਰਾਜਵੰਤ ਨੂੰ ਮਿਲਣ ਤੋਂ ਬਾਅਦ ਬਲਵਿੰਦਰ ਨੂੰ ਲੱਗਦਾ ਸੀ ਕਿ ਖੁਸ਼ੀ ਤੇ ਰਾਜਵੰਤ ਬਹੁਤ ਦੁਖੀ ਨੇ। ਬਲਵਿੰਦਰ ਨੇ ਸਭ ਕੁਝ ਮਨਜੀਤ ਨੂੰ ਦੱਸਿਆ ਤੇ ਕਹਿਣ ਲੱਗਾ, ਜੇ ਆਪਾਂ ਬੱਚਿਆਂ ਨੂੰ ਆਪਣੇ ਕੋਲ ਲੈ ਆਈਏ। ਗੁਰੀ ਤੇ ਜਗਦੀਪ ਵੀ ਰਹਿੰਦੇ ਐ, ਉਹ ਵੀ ਜਵਾਕ ਵਿੱਚ ਹੀ ਰਹਿ ਜਾਣਗੇ, ਖੁਸ਼ ਤਾਂ ਰਹਿਣਗੇ। ਮੈਂ ਅੱਜ ਖੁਸ਼ੀ ਤੇ ਰਾਜਵੰਤ ਨੂੰ ਬਹੁਤ ਪਰੇਸ਼ਾਨ ਦੇਖ ਕੇ ਆਇਆ। ਮਨਜੀਤ, ਕੀ ਕਹੀ ਜਾਂਦੇ ਹੋ ਤੁਸੀਂ? ਤੁਸੀਂ ਜਗਦੀਪ ਦੇ ਡੈਡੀ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ, ਕਿੰਨਾ ਔਖਾ ਆਪਾਂ ਉਹਨਾਂ ਨੂੰ ਰੱਖਿਆ। ਜਗਦੀਪ ਕਿਹੜਾ ਇੱਥੇ ਰਹਿਣ ਨੂੰ ਮੰਨਦਾ ਸੀ। ਜੇ ਆਪਾਂ ਹੁਣ ਰਾਜਵੰਤ ਹੁਣਾਂ ਨੂੰ ਵੀ ਲੈ ਕੇ ਆਏ, ਉਹਦੀ ਮੰਮੀ ਜੀ ਨੇ ਕਹਿਣਾ ਆਪਾਂ ਉਹਨਾਂ ਦੇ ਘਰ ਵਿੱਚ ਦਖਲ ਦਿੰਦੇ ਹਾਂ। ਬਲਵਿੰਦਰ ਕਹਿੰਦਾ, ਇਹ ਤਾਂ ਉਹ ਹੁਣ ਵੀ ਕਹਿੰਦੇ ਆ, ਮੈਨੂੰ ਨਹੀਂ ਕਿਸੇ ਦੀ ਵੀ ਪਰਵਾਹ, ਬਸ ਬੱਚੇ ਖੁਸ਼ ਹੋਣੇ ਚਾਹੀਦੇ ਆ। ਬਲਵਿੰਦਰ ਤੇ ਮਨਜੀਤ ਵੀ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਹੋ ਗਏ। ਜਦੋਂ ਜਗਦੀਪ ਤੇ ਗੁਰੀ ਘਰ ਆਏ ਤੇ ਉਹਨਾਂ ਨਾਲ ਵੀ ਬਲਵਿੰਦਰ ਨੇ ਹੁਣ ਸਲਾਹ ਕੀਤੀ। ਰਾਜਵੰਤ ਦੀ ਮੰਮੀ ਨੂੰ ਕਿਵੇਂ ਸਮਝਾਇਆ ਜਾਵੇ, ਕਿਸੇ ਨੂੰ ਸਮਝ ਨਹੀਂ ਆਉਂਦੀ ਸੀ। ਰਾਜਵੰਤ ਜਦੋਂ ਸ਼ਾਮ ਨੂੰ ਕੰਮ ਤੋਂ ਘਰ ਗਿਆ ਤਾਂ ਖੁਸ਼ੀ ਦੀ ਜਾਨ ਵਿੱਚ ਜਾਨ ਆ ਗਈ।
ਦੋਵੇਂ ਰਾਤ ਰੋਟੀ ਖਾ ਕੇ ਫਿਰ ਉਹੀ ਸੋਚਣ ਲੱਗ ਗਏ, ਮੰਮੀ ਜੀ ਨੂੰ ਕਿਵੇਂ ਘਰ ਲੈ ਕੇ ਆਈਏ। ਖੁਸ਼ਪ੍ਰੀਤ ਨੇ ਆਪਣੀ ਨਣਦ ਨੂੰ ਫੋਨ ਕਰਕੇ ਸੋਚਿਆ ਪੁੱਛਿਆ ਤੇ ਰਾਜਵੰਤ ਨੇ ਕਿਹਾ, ਮੈਂ ਵੀ ਕਿੰਨੀ ਵਾਰ ਮੰਮੀ ਨਾਲ ਭੈਣ ਦੀ ਦੀ ਗੱਲ ਕਰਵਾਈ ਸੀ, ਪਰ ਮੰਮੀ ਉਹਦੀ ਗੱਲ ਵੀ ਨਹੀਂ ਸੁਣਦੀ। ਭੈਣ ਹੁਣੀ ਤਾਂ ਉਹਨਾਂ ਨੂੰ ਬਹੁਤ ਸਮਝਾਉਂਦੇ ਨੇ। ਉਦੋਂ ਹੀ ਰਾਜਵੰਤ ਦੇ ਜੀਜੇ ਦਾ ਫੋਨ ਆ ਗਿਆ। ਉਹ ਰਾਜਵੰਤ ਨੂੰ ਸਮਝਾਉਣ ਲੱਗਾ ਕਿ ਮੰਮੀ ਜਿੱਥੇ ਰਹਿਣਾ ਚਾਹੁੰਦੀ ਆ ਰਹਿਣ ਦਿਓ, ਤੂੰ ਆਪਣੀ ਜੋਬ ਵੱਲ ਧਿਆਨ ਦੇ, ਬਸ ਆਪਣੇ ਆਪ ਹੌਲੀ-ਹੌਲੀ ਸਭ ਠੀਕ ਹੋ ਜਾਣਾ। ਰਾਜਵੰਤ ਤੇ ਖੁਸ਼ੀ ਆਪਣੀ ਭੈਣ ਤੇ ਜੀਜਾ ਜੀ ਦੀ ਗੱਲ ਸੁਣ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਨੀਂਦ ਦੋਵਾਂ ਨੂੰ ਹੀ ਨਹੀਂ ਆਉਂਦੀ ਸੀ। ਉਹ ਦੋਵੇਂ ਇੱਕ ਦੂਜੇ ਤੋਂ ਆਪਣੀ ਪਰੇਸ਼ਾਨੀ ਲੁਕਾਉਣ ਦੀ ਕੋਸ਼ਿਸ਼ ਕਰਦੇ। ਇਸ ਤਰ੍ਹਾਂ ਹੀ ਪਰੇਸ਼ਾਨੀ ਵਿੱਚ ਇੱਕ ਮਹੀਨਾ ਬੀਤ ਗਿਆ। ਰਾਜਵੰਤ ਦੀ ਮੰਮੀ ਘਰ ਵਾਪਸ ਨਾ ਆਈ। ਰਾਜਵੰਤ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ। ਬਹੁਤ ਕੁਝ ਭੁੱਲਣ ਵੀ ਲੱਗ ਗਿਆ। ਰਾਜਵੰਤ ਦਾ ਮਾਮਾ ਰੋਜ਼ ਉਹਨਾਂ ਨੂੰ ਵੱਧ ਘੱਟ ਬੋਲਦਾ ਤੇ ਖੁਸ਼ਪ੍ਰੀਤ ਤੇ ਉਹਦੇ ਮੰਮੀ ਡੈਡੀ ਨੂੰ ਵੀ ਗਲਤ ਬੋਲਦਾ। ਅੱਜ ਵੀ ਉਹਦੇ ਮੰਮੀ ਤੇ ਮਾਮਾ ਜੀ ਨੇ ਸਵੇਰੇ ਹੀ ਫੋਨ ਕਰਕੇ ਬਹੁਤ ਕੁਝ ਬੋਲਿਆ। ਮਾਮੇ ਨੇ ਗਾਲ੍ਹਾਂ ਕੱਢੀਆਂ। ਰਾਜਵੰਤ ਵੀ ਕਾਫ਼ੀ ਕੁਝ ਆਪਣੇ ਮਾਮੇ ਨੂੰ ਬੋਲਿਆ। ਖੁਸ਼ਪ੍ਰੀਤ ਨੂੰ ਬਹੁਤ ਡਰ ਲੱਗਣ ਲੱਗ ਗਿਆ ਸੀ ਕਿ ਪਤਾ ਨਹੀਂ ਕੀ ਹੋਣਾ। ਰਾਜਵੰਤ ਬਿਨਾਂ ਰੋਟੀ ਖਾਧੇ ਜਦੋਂ ਘਰੋਂ ਜਾਣ ਲੱਗਾ ਤਾਂ ਖੁਸ਼ਪ੍ਰੀਤ ਨੇ ਧੱਕੇ ਨਾਲ ਰੋਟੀ ਖਵਾਈ। ਰਾਜਵੰਤ ਨੂੰ ਆਪਣਾ ਕੋਈ ਹੋਸ਼ ਨਹੀਂ ਸੀ। ਰਾਜਵੰਤ ਦੇ ਜਾਣ ਤੋਂ ਬਾਅਦ ਖੁਸ਼ਪ੍ਰੀਤ ਨੇ ਸਭ ਕੁਝ ਆਪਣੇ ਡੈਡੀ ਜੀ ਨੂੰ ਦੱਸਿਆ ਤੇ ਕਿਹਾ, ਮੈਨੂੰ ਬਹੁਤ ਡਰ ਲੱਗਦਾ ਹੈ। ਤੁਸੀਂ ਮੇਰੇ ਕੋਲ ਆ ਜਾਓ। ਬਲਵਿੰਦਰ ਉਹਨੂੰ ਸਮਝਾਉਣ ਲੱਗਾ ਕਿ ਫਿਕਰ ਨਾ ਕਰ, ਮੈਂ ਵਿਹਲਾ ਹੋ ਕੇ ਤੈਨੂੰ ਮਿਲਣ ਆਉਂਦਾ। ਖੁਸ਼ਪ੍ਰੀਤ ਦੇ ਮਨ ਧਰਵਾਸ ਹੋਇਆ ਕਿ ਜਦੋਂ ਅੱਜ ਡੈਡੀ ਜੀ ਆਏ, ਮੈਂ ਉਹਨਾਂ ਨੂੰ ਜਾਣ ਨਹੀਂ ਦੇਣਾ, ਅੱਜ ਆਪਣੇ ਕੋਲ ਹੀ ਰੱਖ ਲੈਣਾ। ਬਲਵਿੰਦਰ ਸ਼ਾਮ ਨੂੰ ਦਫ਼ਤਰ ਤੋਂ ਸਿੱਧਾ ਖੁਸ਼ੀ ਕੋਲ ਚਲਾ ਗਿਆ ਤੇ ਖੁਸ਼ੀ ਨੂੰ ਪਰੇਸ਼ਾਨ ਦੇਖ ਕੇ ਬਲਵਿੰਦਰ ਦਾ ਮਨ ਬਹੁਤ ਦੁਖੀ ਹੋਇਆ। ਉਹ ਸਮਝਾਉਣ ਲੱਗਿਆ, ਧੀਏ, ਹੌਸਲਾ ਰੱਖੀਦਾ ਹੁੰਦਾ, ਹਰ ਮੁਸ਼ਕਲ ਦਾ ਹੱਲ ਹੋ ਜਾਂਦਾ, ਬਸ ਥੋੜ੍ਹਾ ਟਾਈਮ ਲੱਗਦਾ ਵਾ। ਖੁਸ਼ੀ ਕਹਿੰਦੀ, ਡੈਡੀ, ਸਵੇਰੇ ਬਹੁਤ ਕੁਝ ਹੋਇਆ ਰਾਜਵੰਤ ਤੇ ਮੰਮੀ ਦੇ ਵਿੱਚ। ਮੰਮੀ ਜੀ ਤਾਂ ਸ਼ੁਰੂ ਤੋਂ ਐਵੇਂ ਦੇ ਸੁਭਾਅ ਦੇ ਨੇ, ਬਹੁਤ ਜ਼ਿਆਦਾ ਬੋਲਦੇ ਨੇ। ਅੱਜ ਰਾਜਵੰਤ ਵੀ ਉਹਨਾਂ ਨੂੰ ਸਮਝਾਉਂਦੇ ਸਮਝਾਉਂਦੇ ਉੱਚੀ ਆਵਾਜ਼ ਵਿੱਚ ਬੋਲਣ ਲੱਗੇ। ਫਿਰ ਮਾਮਾ ਜੀ ਨੇ ਸਾਨੂੰ ਦੋਵਾਂ ਨੂੰ ਬਹੁਤ ਮੰਦੇ ਚੰਗੇ ਸ਼ਬਦ ਬੋਲੇ। ਰਾਜਵੰਤ ਗੁੱਸੇ ਵਿੱਚ ਹਸਪਤਾਲ ਚਲੇ ਗਏ। ਡੈਡੀ ਜੀ, ਤਿੰਨ ਸਾਲ ਹੋ ਗਏ ਆਹੀ ਕੁਝ ਚੱਲੀ ਜਾਂਦਾ, ਹੁਣ ਤਾਂ ਤਿੰਨ ਮਹੀਨੇ ਹੋ ਗਏ, ਜਾਨ ਬਹੁਤ ਔਖੀ ਲੱਗਦੀ ਕੀਤੀ ਜਾਂਦੀ ਆ ਮੰਮੀ ਨੇ। ਰੋਂਦੀ ਹੋਈ ਖੁਸ਼ੀ ਆਹੀ ਆਪਣੇ ਡੈਡੀ ਕੋਲ ਗੱਲਾਂ ਕਰੀ ਗਈ। ਬਲਵਿੰਦਰ ਕਹਿੰਦਾ, ਖੁਸ਼ੀ ਪੁੱਤ, ਰੋਈਦਾ ਨਹੀਂ ਹੁੰਦਾ, ਮੈਂ ਕਰਦਾ ਰਾਜਵੰਤ ਨੂੰ ਫੋਨ, ਉਹ ਘਰ ਆ ਜਾਊ, ਹੁਣ ਤਾਂ ਛੇ ਵੱਜਣ ਵਾਲੇ ਆ।
ਬਲਵਿੰਦਰ ਨੇ ਰਾਜਵੰਤ ਨੂੰ ਫੋਨ ਕਰਕੇ ਘਰ ਆਉਣ ਨੂੰ ਕਿਹਾ। ਰਾਜਵੰਤ, ਡੈਡੀ ਜੀ ਦੀ ਘਰ ਆਏ ਹੋਏ, ਕੀ ਹੋਇਆ, ਠੀਕ ਨੇ ਸਾਰੇ? ਬਲਵਿੰਦਰ ਰਾਜਵੰਤ ਕਹਿੰਦਾ। ਬਲਵਿੰਦਰ ਅੱਗੋਂ ਕਹਿੰਦਾ, ਪੁੱਤ ਮੈਂ ਆਪਣੀ ਦੋਹਤੀ ਨੂੰ ਮਿਲਣ ਆਇਆ ਹੋਇਆ ਸੀ, ਸੋਚਿਆ ਤੈਨੂੰ ਮਿਲ ਕੇ ਜਾਊਂ, ਤੂੰ ਆ ਜਾ ਜੇ ਵਿਹਲਾ ਆਂ। ਰਾਜਵੰਤ ਕਹਿੰਦਾ, ਹਾਂਜੀ ਡੈਡੀ ਜੀ ਮੈਂ ਆਇਆ, ਬਸ ਦਸ ਮਿੰਟ ਤੱਕ ਤੁਰਨ ਹੀ ਲੱਗਾ ਸੀ। ਬਲਵਿੰਦਰ ਨੇ ਚੱਲ ਕੋਈ ਨਹੀਂ ਜਲਦੀ ਆ ਜਾ ਪੁੱਤ ਕਹਿ ਕੇ ਫੋਨ ਕੱਟ ਦਿੱਤਾ। ਖੁਸ਼ੀ ਤੇ ਬਲਵਿੰਦਰ ਰਾਜਵੰਤ ਦੀ ਉਡੀਕ ਕਰਨ ਲੱਗੇ। ਜਦੋਂ ਸੱਤ ਵੱਜੇ ਤਾਂ ਖੁਸ਼ੀ ਕਹਿਣ ਲੱਗੀ, ਡੈਡੀ ਜੀ ਤੁਸੀਂ ਰੋਟੀ ਖਾ ਲਵੋ, ਸ਼ਾਇਦ ਰਾਜਵੰਤ ਨੂੰ ਕੋਈ ਕੰਮ ਹੋ ਗਿਆ ਹੋਊ। ਪਰ ਬਲਵਿੰਦਰ ਨੇ ਮਨ੍ਹਾ ਕਰਤਾ, ਇਕੱਠੇ ਹੀ ਖਾਵਾਂਗੇ। ਬਲਵਿੰਦਰ ਨੇ ਦਸ ਕੁ ਮਿੰਟ ਬਾਅਦ ਫਿਰ ਰਾਜਵੰਤ ਨੂੰ ਫੋਨ ਲਾਇਆ। ਰਾਜਵੰਤ ਦਾ ਫੋਨ ਬੰਦ ਆਉਣ ਲੱਗ ਗਿਆ। ਖੁਸ਼ਪ੍ਰੀਤ ਨੂੰ ਸੁਣ ਕੇ ਹੋਰ ਟੈਨਸ਼ਨ ਹੋ ਗਈ। ਉਸਨੇ ਫਿਰ ਰਿਸੈਪਸ਼ਨ 'ਤੇ ਫੋਨ ਲਾ ਕੇ ਰਾਜਵੰਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਤਾ ਲੱਗਾ ਕਿ ਉਹ ਤਾਂ ਛੇ ਵਜੇ ਹਸਪਤਾਲ ਤੋਂ ਚਲਾ ਗਿਆ। ਖੁਸ਼ਪ੍ਰੀਤ ਨੂੰ ਬਹੁਤ ਟੈਨਸ਼ਨ ਹੋਣ ਲੱਗ ਗਈ। ਬਲਵਿੰਦਰ ਕਹਿੰਦਾ, ਖੁਸ਼ੀ ਪੁੱਤ ਕਿਉਂ ਪਰੇਸ਼ਾਨ ਹੁੰਦੀ ਐ, ਕੋਈ ਨਹੀਂ ਕਿਸੇ ਦੋਸਤ ਕੋਲ ਰੁਕ ਗਿਆ ਹੋਣਾ, ਉਹਨੇ ਥੋੜ੍ਹੇ ਟਾਈਮ ਤੱਕ ਆ ਜਾਣਾ। ਖੁਸ਼ਪ੍ਰੀਤ ਕਹਿੰਦੀ, ਡੈਡੀ ਜੀ ਜਦੋਂ ਉਹ ਰਸਤੇ ਵਿੱਚ ਕਿਸੇ ਕੋਲ ਰੁਕਦੇ ਨੇ ਤਾਂ ਹਮੇਸ਼ਾ ਫੋਨ ਕਰ ਦਿੰਦੇ ਆ। ਬਲਵਿੰਦਰ ਵੀ ਉਹ ਬਹੁਤ ਟੈਨਸ਼ਨ ਵਿੱਚ ਸੀ, ਪਰ ਉਹ ਉਹ ਖੁਸ਼ੀ ਕਰਕੇ ਚੁੱਪ ਸੀ। ਉਸੇ ਵਕਤ ਖੁਸ਼ਪ੍ਰੀਤ ਦੇ ਫੋਨ 'ਤੇ ਹਸਪਤਾਲ ਵਿੱਚੋਂ ਕਾਲ ਆਉਂਦੀ ਹੈ। ਅੱਗੋਂ ਰਿਸੈਪਸ਼ਨ ਵਾਲੀ ਕੁੜੀ ਦੱਸਦੀ ਹੈ ਕਿ ਰਾਜਵੰਤ ਸਰ ਦਾ ਐਕਸੀਡੈਂਟ ਹੋ ਗਿਆ, ਤੁਸੀਂ ਹਸਪਤਾਲ ਆ ਜਾਓ। ਖੁਸ਼ੀ ਸੁਣਦੇ ਸਾਰ ਰੋਣ ਲੱਗ ਗਈ ਤੇ ਰੱਬ ਜੀ ਅੱਗੇ ਅਰਦਾਸ ਕਰਨ ਲੱਗੀ। ਬਲਵਿੰਦਰ ਦੇ ਵਾਰ-ਵਾਰ ਪੁੱਛਣ 'ਤੇ ਉਸਨੇ ਬਹੁਤ ਮੁਸ਼ਕਲ ਨਾਲ ਰਾਜਵੰਤ ਦੇ ਐਕਸੀਡੈਂਟ ਬਾਰੇ ਦੱਸਿਆ। ਬਲਵਿੰਦਰ ਤਾਂ ਸੁਣ ਕੇ ਸੁੰਨ ਹੋ ਗਿਆ। ਉਹਨੇ ਜਲਦੀ ਨਾਲ ਗੱਡੀ ਵਿੱਚ ਖੁਸ਼ੀ ਤੇ ਨਿੱਕ ਨਿੱਕੀ ਪ੍ਰੀਤ ਨੂੰ ਨਾਲ ਲਿਆ ਕੇ ਹਸਪਤਾਲ ਨੂੰ ਚਲੇ ਗਏ ਤੇ ਰਸਤੇ ਵਿੱਚ ਜਾਂਦੇ ਹੋਏ ਬਲਵਿੰਦਰ ਨੇ ਜਗਦੀਪ ਨੂੰ ਵੀ ਰਾਜਵੰਤ ਦੀ ਹਾਲਤ ਬਾਰੇ ਦੱਸ ਦਿੱਤਾ। ਜਗਦੀਪ ਬਿਨਾਂ ਕਿਸੇ ਨੂੰ ਘਰ ਦੱਸੇ ਹਸਪਤਾਲ ਵਿੱਚ ਚਲਾ ਗਿਆ। ਖੁਸ਼ਪ੍ਰੀਤ ਦਾ ਰੋ ਰੋ ਕੇ ਬੁਰਾ ਹਾਲ ਸੀ। ਰਾਜਵੰਤ ਆਪਰੇਸ਼ਨ ਥੀਏਟਰ ਵਿੱਚ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਿਹਾ ਸੀ। ਉਸ ਦੀ ਹਾਲਤ ਬਹੁਤ ਖਰਾਬ ਸੀ। ਸਿਰ ਵਿੱਚ ਬਹੁਤ ਜ਼ਿਆਦਾ ਸੱਟ ਲੱਗ ਗਈ ਸੀ। ਡਾਕਟਰ ਬਹੁਤ ਜੱਦੋ-ਜਹਿਦ ਨਾਲ ਰਾਜਵੰਤ ਦਾ ਇਲਾਜ ਕਰ ਰਹੇ ਸੀ। ਉਹਨਾਂ ਨੂੰ ਵੀ ਰਾਜਵੰਤ ਦੇ ਬਚਣ ਦੀ ਕੋਈ ਉਮੀਦ ਨਹੀਂ ਸੀ। ਬਲਵਿੰਦਰ ਨੇ ਉਦੋਂ ਤੱਕ ਜਗਤਾਰ ਨੂੰ ਵੀ ਦੱਸ ਦਿੱਤਾ। ਉਹ ਸ਼ਿੰਦਰ ਨੂੰ ਲੈ ਕੇ ਹਸਪਤਾਲ ਆ ਗਿਆ। ਡਾਕਟਰ ਦੀ ਹਰ ਕੋਸ਼ਿਸ਼ ਨਾਕਾਮ ਰਹੀ। ਜਦੋਂ ਤੱਕ ਸ਼ਿੰਦਰ ਹੁਣੀਂ ਪਹੁੰਚੇ ਤਾਂ ਭਾਣਾ ਵਰਤ ਚੁੱਕਿਆ ਸੀ। ਡਾਕਟਰ ਰਾਜਵੰਤ ਦਾ ਨਾ ਬਚਾ ਸਕੇ। ਖੁਸ਼ੀ ਸੁਣ ਕੇ ਸਾਰ ਬੇਹੋਸ਼ ਹੋ ਗਈ ਰਾਜਵੰਤ ਦੀ ਮੌਤ ਦਾ ਖਬਰ ਸੁਣ ਕੇ। ਡਾਕਟਰ ਖੁਸ਼ੀ ਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਗਏ। ਨੰਨ੍ਹੀ ਜਿਹੀ ਜਾਨ ਨੂੰ ਕੋਈ ਪਤਾ ਹੀ ਨਹੀਂ ਸੀ ਕੀ ਹੋਇਆ। ਤਿੰਨ ਮਹੀਨੇ ਦੀ ਨਿੱਕੀ ਜਿਹੀ ਪ੍ਰੀਤ ਜਗਦੀਪ ਦੀ ਗੋਦੀ ਵਿੱਚ ਭੁੱਖ ਨਾਲ ਵਿਲਕਣ ਲੱਗੀ ਹੋਈ ਸੀ। ਬਲਵਿੰਦਰ ਨੇ ਪਹਿਲਾਂ ਖੁਸ਼ੀ ਦੇ ਫੋਨ ਤੋਂ ਰਾਜਵੰਤ ਦੇ ਨਾਨਕੇ ਫੋਨ ਕਰਕੇ ਦੱਸ ਦਿੱਤਾ।
ਸ਼ਿੰਦਰ ਪ੍ਰੀਤ ਨੂੰ ਸਾਂਭਣ ਲੱਗ ਪਈ, ਪਰ ਉਹ ਚੁੱਪ ਨਹੀਂ ਹੁੰਦੀ ਸੀ। ਖੁਸ਼ੀ ਨੂੰ ਹੋਸ਼ ਆਉਂਦਾ ਤੇ ਫਿਰ ਗੁੰਮ ਹੋ ਜਾਂਦੀ। ਖੁਸ਼ੀ ਦੀ ਤਾਂ ਅੱਜ ਦੁਨੀਆ ਹੀ ਉੱਜੜ ਗਈ ਸੀ, ਉਹਨੂੰ ਕੀ ਹੋਸ਼ ਰਹਿਣਾ ਸੀ। ਸ਼ਿੰਦਰ ਨੇ ਪ੍ਰੀਤ ਨੂੰ ਖੁਸ਼ੀ ਦੇ ਨਾਲ ਪਾ ਦਿੱਤਾ। ਉਹਨੂੰ ਭੁੱਖੀ ਨੂੰ ਰੋਂਦੀ ਸੁਣ ਕੇ ਖੁਸ਼ੀ ਨੂੰ ਫਿਰ ਹੋਸ਼ ਆ ਗਿਆ। ਉਹ ਆਪਣੀ ਧੀ ਨੂੰ ਛਾਤੀ ਨਾਲ ਲਾ ਕੇ ਉੱਚੀ-ਉੱਚੀ ਧਾਹਾਂ ਮਾਰ ਰੋਣ ਲੱਗ ਗਈ। ਰਾਜਵੰਤ ਨੂੰ ਆਵਾਜ਼ਾਂ ਮਾਰਨ ਲੱਗ ਗਈ। ਸਾਰੇ ਹਸਪਤਾਲ ਵਿੱਚ ਖੁਸ਼ੀ ਦੀਆਂ ਚੀਕਾਂ ਸੁਣਦੀਆਂ ਸੀ। ਸ਼ਿੰਦਰ ਤੋਂ ਵੀ ਸਹਾਰ ਨਾ ਹੋਈਆਂ। ਬਲਵਿੰਦਰ ਨੇ ਆਪਣੀ ਧੀ ਨੂੰ ਕਲਾਵੇ ਵਿੱਚ ਲੈ ਕੇ ਹੌਸਲਾ ਦਿੱਤਾ। ਹੌਲੀ-ਹੌਲੀ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨ ਲੱਗਾ। ਰਾਜਪ੍ਰੀਤ ਨੂੰ ਦੁੱਧ ਚੁੰਘਾਉਣ ਨੂੰ ਕਿਹਾ। ਜਦੋਂ ਖੁਸ਼ੀ ਨੂੰ ਥੋੜ੍ਹੀ ਜਿਹੀ ਸੁਰਤ ਆਈ ਤਾਂ ਬਲਵਿੰਦਰ ਨੇ ਜਗਦੀਪ ਨਾਲ ਤੇ ਸ਼ਿੰਦਰ ਤੇ ਖੁਸ਼ੀ ਨੂੰ ਸਹੁਰੇ ਘਰ ਤੋਰ ਦਿੱਤਾ। ਹਰਿੰਦਰ ਨੂੰ ਵੀ ਕਿਹਾ ਕਿ ਉਹ ਮਨਜੀਤ ਨੂੰ ਹੁਣਾਂ ਨੂੰ ਲੈ ਕੇ ਖੁਸ਼ੀ ਦੇ ਸਹੁਰੇ ਘਰ ਚਲਾ ਜਾਵੇ। ਬਲਵਿੰਦਰ ਤੇ ਜਗਤਾਰ ਉੱਥੇ ਹਸਪਤਾਲ ਹੀ ਰੁਕ ਗਏ। ਜਦੋਂ ਜਗਦੀਪ ਹੁਣੀਂ ਖੁਸ਼ਪ੍ਰੀਤ ਦੇ ਸਹੁਰੇ ਘਰ ਪਹੁੰਚੇ ਤਾਂ ਦਰਵਾਜ਼ੇ ਅੱਗੇ ਬਹੁਤ ਇਕੱਠ ਹੋਇਆ ਹੋਇਆ ਸੀ। ਸ਼ਿੰਦਰ ਨੇ ਖੁਸ਼ਪ੍ਰੀਤ ਨੂੰ ਨਾਲ ਲੈ ਕੇ ਘਰ ਦਰਵਾਜ਼ਾ ਖੋਲ੍ਹਿਆ। ਘਰ ਵਿੱਚ ਸੱਥਰ ਵਿਛ ਗਏ ਸਨ। ਗੁਆਂਢਣ ਆਂਟੀ ਰਾਜਵੰਤ ਨੂੰ ਆਪਣੇ ਪੁੱਤ ਵਾਂਗ ਮੰਨਦੀ ਸੀ। ਉਹ ਧਾਹਾਂ ਮਾਰ ਵੈਰ ਪਾਉਣ ਵੈਣ ਪਾਉਣ ਲੱਗੀ। ਸ਼ਿੰਦਰ ਕਹਿੰਦੀ ਖੁਸ਼ਪ੍ਰੀਤ ਤੇ ਉਹਦੀ ਧੀ ਨੂੰ ਸਾਂਭਣ ਲੱਗੀ ਹੋਈ ਸੀ। ਖੁਸ਼ਪ੍ਰੀਤ ਦਾ ਬੁਰਾ ਹਾਲ ਸੀ। ਉਦੋਂ ਤੱਕ ਰਾਜਵੰਤ ਦੀ ਮੰਮੀ ਤੇ ਮਾਮਾ ਜੀ ਆ ਗਏ। ਉਹ ਆਉਂਦੇ ਸਾਰ ਹੀ ਰੋਂਦੀ ਹੋਈ ਜ਼ੋਰ-ਜ਼ੋਰ ਦੀ ਖੁਸ਼ਪ੍ਰੀਤ ਦੇ ਮਾਰਨ ਲੱਗੀ, "ਨੀ ਤੈਂ ਮਾਰਿਆ ਮੇਰਾ ਪੁੱਤ ਤੂੰ, ਤੈਂ ਮੇਰੀ ਕੁੱਖ ਸੁੰਨੀ ਕਰਤੀ, ਮੇਰੇ ਘਰ ਨੂੰ ਪੱਟ ਦਿੱਤਾ।" ਜ਼ੋਰ-ਜ਼ੋਰ ਬੈਰ ਪਾਉਣ ਵੈਣ ਪਾਉਣ ਲੱਗ ਗਈ ਅਤੇ ਸ਼ਿੰਦਰ ਨੇ ਖੁਸ਼ਪ੍ਰੀਤ ਨੂੰ ਸੰਭਾਲਿਆ, ਪਰ ਉਦੋਂ ਤੱਕ ਖੁਸ਼ਪ੍ਰੀਤ ਫੇਰ ਬੇਹੋਸ਼ ਹੋ ਗਈ ਸੀ। ਕੋਈ ਡਾਕਟਰ ਨੂੰ ਲੈਣ ਭੱਜਿਆ। ਕਿਰਨ ਨੂੰ ਘਰ ਬੱਚਿਆਂ ਕੋਲ ਛੱਡ ਕੇ ਗੁਰੀ, ਮਨਜੀਤ ਅਤੇ ਹਰਿੰਦਰ ਵੀ ਆ ਗਏ। ਹਰਿੰਦਰ ਆਪਣੀ ਮਾਂ ਦੀ ਗੋਦ ਵਿੱਚ ਬੇਹੋਸ਼ ਪਈ ਖੁਸ਼ੀ ਨੂੰ ਚੁੱਕ ਕੇ ਅੰਦਰ ਲੈ ਗਿਆ। ਗੁਰੀ ਖੁਸ਼ਪ੍ਰੀਤ ਨੂੰ ਹੋਸ਼ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਨ ਲੱਗ ਗਈ, ਪਰ ਖੁਸ਼ੀ ਦੀ ਸੱਸ ਨੇ ਤਾਂ ਨਾ ਹਟੀ, ਉਹ ਖੁਸ਼ੀ ਨੂੰ ਗਲਤ ਹੀ ਬੋਲੀ ਗਈ। ਮਨਜੀਤ ਰੋਂਦੀ ਹੋਈ ਖੁਸ਼ੀ ਦੀ ਸੱਸ ਮੂਹਰੇ ਹੱਥ ਜੋੜ ਕਹਿਣ ਲੱਗੀ, "ਭੈਣ ਜੀ, ਮੇਰੀ ਧੀ ਦਾ ਕੀ ਕਸੂਰ ਆ? ਵਿਧਾਤਾ ਦਾ ਲਿਖਿਆ ਮੋੜ ਨਹੀਂ ਸਕਦੇ, ਡਾਢੇ ਮੂਹਰੇ ਕੀਹਦਾ ਜ਼ੋਰ ਆ?" ਸ਼ਿੰਦਰ, ਸਾਡੀ ਧੀ ਦਾ ਤਾਂ ਘਰ ਉੱਜੜ ਗਿਆ, ਉਹਨੂੰ ਕੋਈ ਸੁਰਤ ਨਹੀਂ, ਤੁਸੀਂ ਕਿਉਂ ਉਸ ਨੂੰ ਕੋਸਣ ਲੱਗੇ ਹੋਏ ਹੋ?
ਰਾਜਵੰਤ ਦੀ ਮੰਮੀ ਨੀ ਉਹ ਖੇਖਣ ਕਰਦੀ, ਕੁਝ ਨਹੀਂ ਹੋਇਆ ਉਹਨੂੰ, ਕਿਧਰੇ ਨਹੀਂ ਉਹ ਮਰਦੀ। ਇੱਕ ਘੰਟਾ ਹੋ ਗਿਆ ਸੀ, ਖੁਸ਼ੀ ਨੂੰ ਹੋਸ਼ ਨਹੀਂ ਆਇਆ ਸੀ। ਡਾਕਟਰਾਂ ਨੇ ਕਿਹਾ ਕਿ ਹਸਪਤਾਲ ਲੈ ਜਾਓ। ਜਗਦੀਪ ਤੇ ਗੁਰੀ ਖੁਸ਼ੀ ਨੂੰ ਹਸਪਤਾਲ ਲੈ ਗਏ ਤੇ ਹਰਿੰਦਰ ਰਾਜਪ੍ਰੀਤ ਨੂੰ ਸ਼ਹਿਰ ਵਾਲੇ ਘਰ ਕਿਰਨ ਕੋਲ ਛੱਡ ਆਇਆ। ਕਿਰਨ ਉਹਨੂੰ ਦੁੱਧ ਪਿਆ ਦੇਵੇ। ਜਦੋਂ ਤੱਕ ਹਰਿੰਦਰ ਸ਼ਿੰਦਰ ਉਹਨਾਂ ਕੋਲ ਵਾਪਸ ਆਇਆ ਤਾਂ ਉਹ ਬਹੁਤ ਲੋਕ ਆਪਣੇ ਘਰਾਂ ਨੂੰ ਜਾ ਚੁੱਕੇ ਸੀ। ਰਾਤ ਦਾ ਇੱਕ ਵੱਜ ਗਿਆ ਸੀ। ਹਸਪਤਾਲ ਵਿੱਚੋਂ ਬਲਵਿੰਦਰ ਦਾ ਫੋਨ ਆ ਗਿਆ ਸੀ ਕਿ ਰਾਜਵੰਤ ਦਾ ਮ੍ਰਿਤਕ ਸਰੀਰ ਅਗਲੇ ਦਿਨ ਸਵੇਰੇ ਮਿਲਣਾ ਸੀ। ਬਲਵਿੰਦਰ ਤੇ ਜਗਤਾਰ ਹਸਪਤਾਲ ਵਿੱਚ ਹੀ ਰੁਕ ਗਏ। ਹਰਿੰਦਰ ਦਾ ਵੀ ਮਨ ਨਾ ਮੰਨਿਆ, ਆਪਣੀ ਮੰਮੀ ਜੀ ਤੇ ਮਾਮੀ ਜੀ ਨੂੰ ਇਕੱਲਿਆਂ ਛੱਡ ਕੇ ਜਾਣ ਨੂੰ ਹੀ ਮਨ ਨਾ ਮੰਨਿਆ। ਬਾਕੀ ਕਹਾਣੀ ਅਗਲੇ ਭਾਗ ਵਿੱਚ।